ਡੇਲੀ ਪੋਸਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਅੱਜ ਤੁਸੀਂ ਤੁਹਾਨੂੰ ਪ੍ਰਬੰਧ ਦਿਖਾਉਣੇ ਆ, ਕਿਉਂਕਿ ਅੱਜ ਚੰਡੀਗੜ੍ਹ ਨੂੰ ਨਵਾਂ ਮੇਅਰ ਮਿਲਣਾ ਹੈ, ਕਿਉਂਕਿ ਪਿਛਲੇ ਦਿਨੀ ਵੀ ਅਠਾਰਾਂ ਤਰੀਕ ਦੀ ਗੱਲ ਕਰੀਏ ਤਾਂ ਚੋਣ ਹੋਣੀ ਸੀ, ਜਿਹੜੀ ਤੋਂ ਚੋਣ ਨੂੰ ਪੋਸਟਪੋਨ ਕੀਤਾ ਗਿਆ। ਪਰ ਅੱਜ ਜਿਹੜਾ ਪ੍ਰਬੰਧ ਹੈਗਾ ਉਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋਗੇ ਕਿ ਬਹੁਤ ਹੀ ਜਿਹੜੀ ਸ਼ਾਂਤੀਮਈ ਜਿਹੜਾ ਇੱਥੇ ਇਸ ਸਮੇਂ ਜਿਹੜਾ ਡਿਸਪਲਿਨ ਨੂੰ ਬਣਾ ਕੇ ਰੱਖਿਆ ਗਿਆ ਹੈ। ਮੀਡੀਆ ਨੂੰ ਅੱਗੇ ਤੱਕ ਜਾਣ ਦੀ ਇਜਾਜ਼ਤ ਨਹੀਂ ਹੈਗੀ, ਬੈਰੀਕੇਡ ਲੱਗੇ ਹੋਏ ਨੇ। ਨਗਰ ਨਿਗਮ ਦਾ ਆਫਿਸ ਹੈਗਾ ਤੇ ਆਫਿਸ ਤੋਂ ਬਾਹਰ ਜਿਹੜੀ ਬੈਰੀਕੇਡ ਹੈਗੀ ਹੈ ਤਾਂ ਪੁਲਿਸ ਦੀ ਪੂਰੀ ਜਿਹੜੀ ਘੇਰਾਬੰਦੀ ਉੱਥੇ ਕੀਤੀ ਹੋਈ ਹੈ। ਸਿਰਫ ਜਿਹੜੇ ਇੱਥੇ ਮੁਲਾਜ਼ਮ ਕੰਮ ਕਰਦੇ ਨੇ ਜਾਂ ਜਿਹੜੇ ਕਾਉਂਸਲਰ ਜਿਨ੍ਹਾਂ ਦੀ ਇਹ ਵੋਟ ਹੈਗੀਆਂ ਨੇ, ਉਹ ਹੀ ਸਿਰਫ ਅੰਦਰ ਗਏ ਨੇ, ਬਾਕੀ ਸਾਰੇ ਜਿਹੜੇ ਬਾਹਰ ਇੰਤਜ਼ਾਰ ਕਰ ਰਹੇ ਨੇ। ਕੋਈ ਜ਼ਿਆਦਾ ਇਕੱਠ ਨਹੀਂ ਹੈਗਾ ਕਿਸੇ ਵੀ ਪਾਰਟੀ ਦੇ ਵੱਲੋਂ। ਅੱਜ ਇੱਥੇ ਕੋਈ ਵਰਕਰ ਨਹੀਂ ਹੈਗੇ, ਕੋਈ ਵੀ ਪਾਰਟੀ ਦੇ ਵੱਲੋਂ ਵੱਡਾ ਇਕੱਠ ਨਹੀਂ ਹੈਗਾ। ਦੂਸਰੇ ਪਾਸੇ ਤਸਵੀਰ ਤੁਹਾਨੂੰ ਦਿਖਾਉਂਦੇ ਆ, ਚੰਡੀਗੜ੍ਹ ਪੁਲਿਸ ਤੋਂ ਇਲਾਵਾ, ਕਿਉਂਕਿ ਸੱਤ ਸੌ ਦੇ ਕਰੀਬ ਜਿਹੜੀ ਚੰਡੀਗੜ੍ਹ ਪੁਲਿਸ ਦੀ ਟੁਕੜੀ ਤੈਨਾਤ ਸੀ, ਤਾਂ ਉਸ ਤੋਂ ਇਲਾਵਾ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਆਰਮਡ ਫੋਰਸ ਵੀ ਇੱਥੇ ਲਗਾਈਆਂ ਗਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਆਰਮਡ ਫੋਰਸ ਵੀ ਇੱਥੇ ਲਗਾਈਆਂ ਗਈਆਂ ਨੇ। ਇੱਧਰ ਪੂਰੀ ਜਿਹੜੀ ਕੈਮਰਾ ਕਵਰੇਜ ਵੀ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ, ਕਿਸੇ ਪ੍ਰਕਾਰ ਦੀ ਵੀ ਕੁਤਾਹੀ ਇਸ ਵਾਰ ਜਿਹੜੀ ਨਹੀਂ ਦੇਖਣ ਨੂੰ ਮਿਲੀ, ਕਿਉਂਕਿ ਪਿਛਲੇ ਸਮੇਂ ਜੋ ਬਵਾਲ ਹੋਇਆ ਸੀ। ਪਰ ਜਿਹੜਾ ਇੰਟਰਸਟਿੰਗ ਜਿਹੜੀ ਵੋਟ ਹੈਗਾ ਉਹ ਇਹ ਵੀ ਅਸੀਂ ਜ਼ਰੂਰ ਕਹਾਂਗੇ ਕਿ ਇੰਡੀਆ ਅਲਾਇੰਸ ਦੀ ਗੱਲ ਕਰੀਏ ਤਾਂ ਇੰਡੀਆ ਅਲਾਇੰਸ ਦੀ ਅੱਜ ਪ੍ਰੀਖਿਆ ਕਹਿ ਸਕਦੇ ਹਾਂ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਜੇਕਰ ਕੌਂਸਲਰ ਮਿਲ ਕੇ VOTING ਹੁੰਦੀ ਹੈ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਜ਼ਰੂਰ ਜਿਹੜਾ ਬਣੇਗਾ। ਤਾਂ ਦੂਸਰੇ ਪਾਸੇ ਅਗਰ ਕ੍ਰੋਸ VOTING ਹੁੰਦੀ ਹੈ ਤਾਂ ਕ੍ਰੋਸ VOTING ਹੁੰਦੀ ਤਾਂ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਝਟਕਾ ਲੱਗ ਸਕਦਾ ਹੈ ਤੇ ਬੀਜੇਪੀ ਦਾ ਮੇਅਰ ਬਣ ਸਕਦਾ, ਕਿਉਂਕਿ ਟੋਟਲ ਪੈਂਤੀ ਜਿਹੜੀ ਵੋਟ ਹੈਗੀਆਂ, ਜਿਸ ਦੇ ਵਿੱਚ ਚੌਦਾਂ ਵੋਟ ਬੀਜੇਪੀ ਕੋਲ ਨੇ ਤੇ ਤੇਰਾਂ ਵੋਟ ਆਮ ਆਦਮੀ ਪਾਰਟੀ ਤੇ ਸੱਤ ਅਗਰ ਅਸੀਂ ਕਾਂਗਰਸ ਦੀ ਜੋੜੀਏ ਤਾਂ ਵੀਹ ਜਿਹੜੀਆਂ ਬਣਨਗੀਆਂ, ਤਾਂ ਉੱਨੀ ਵੋਟ ਲਗਭਗ ਜ਼ਰੂਰ ਜਿਹੜੀ ਪਾਰਟੀ ਨੇ ਜੇਤੂ ਕਰਾਰ ਹੈਗਾ ਉਹਨੂੰ ਜ਼ਰੂਰ ਚਾਹੀਦੀਆਂ ਹੋਣਗੀਆਂ। ਪਰ ਵੱਡਾ ਸਸਪੈਂਸ ਜ਼ਰੂਰ ਹੈਗਾ। ਪਿਛਲੇ ਸਮੇਂ ਵੀ ਮੀਡੀਆ ਦੇ ਵਿੱਚ ਨਵੇਂ ਮੇਅਰ ਦੀ ਗੱਲ ਆਖੀ ਗਈ ਸੀ। ਇਸ ਵਾਰ ਇਲੈਕਸ਼ਨ ਬੜੀ ਪੀਸਫੁਲ ਹੋ ਰਿਹਾ ਹੈ, ਵੋਟਾਂ ਸ਼ੁਰੂ ਹੋ ਚੁੱਕੀਆਂ ਨੇ। ਕੁਝ ਹੀ ਸਮੇਂ ਬਾਅਦ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਤੁਹਾਡੇ ਨਾਲ ਮੇਅਰ ਦੀ ਅਗਰ ਚੋਣ ਹੋ ਜਾਂਦੀ ਤਾਂ ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।
ਅੱਜ ਦੀ ਮੇਅਰ ਇਲੈਕਸ਼ਨ ਦੇ ਮੱਦੇਨਜ਼ਰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਤਹਿਤ ਅਸੀਂ ਇੱਥੇ ਭਾਰੀ ਅ, ਪੁਲਿਸ ਫੋਰਸ ਤੈਨਾਤ ਕੀਤੀ ਹੈ। ਸੱਤ ਸੌ ਤੋਂ ਉੱਪਰ ਫੋਰਸ ਸਾਡੀ ਇੱਥੇ ਤੈਨਾਤ ਹੈ। ਆਈਟੀਬੀਪੀ ਦਾ ਕੰਪੋਨੈਂਟ ਲੱਗਿਆ ਹੈ, ਸੀਆਰਪੀਐਫ ਦੀ ਰੈਪਿਡ ਐਕਸ਼ਨ ਫੋਰਸ ਇੱਥੇ ਲੱਗੀ ਹੋਈ ਹੈ, ਚੰਡੀਗੜ੍ਹ ਪੁਲਿਸ ਦੇ ਕੰਪੋਨੈਂਟ ਲੱਗੇ ਹੋਏ ਨੇ, ਸੀਨੀਅਰ ਅਫਸਰਾਂ ਖੁਦ ਮੌਜੂਦ ਨੇ ਫੀਲਡ 'ਚ। ਸੀਸੀਟੀਵੀ ਕੈਮਰਾਜ਼ ਦੀ ਕਵਰੇਜ ਸੌ ਪਰਸੈਂਟ ਹੋ ਰਹੀ ਹੈ ਤੇ ਜਿਹੜੇ ਵੀ ਡਾਇਰੈਕਸ਼ਨਸ ਮਾਣਯੋਗ ਹਾਈ ਕੋਰਟ ਨੇ ਦਿੱਤੇ ਸੀ, ਸਾਰਿਆਂ ਦੀ ਕੰਪਲਾਈਂਸ ਹੋ ਰਹੀ ਹੈ। ਪੂਰੇ ਲਾਅ ਐਂਡ ਆਰਡਰ ਨੂੰ ਇਨਸ਼ੋਰ ਕੀਤਾ ਜਾਏਗਾ, ਬਹਾਲ ਕੀਤਾ ਜਾਏਗਾ।
ਸੋ ਕਿੰਨੇ ਕਿੰਨਾਂ ਨੂੰ ਅੰਦਰ ਐਂਟਰੀ ਦੇਣ ਦਿੱਤੀ ਜਾ ਰਹੀ ਹੈ ਤੇ ਕਿੰਨੇ ਵਜੇ ਸ਼ੁਰੂ ਹੋ ਹੋ
ਅੱਜ ਐਂਟਰੀ ਲਈ ਸਿਰਫ ਕਾਉਂਸਲਰਸ ਜਿਨ੍ਹਾਂ ਨੇ ਵੋਟ ਪਾਣੀ ਹੈ ਤੇ ਅ, ਮਾਣਯੋਗ ਐਮਪੀ ਜਿਨ੍ਹਾਂ ਦੀ ਵੋਟ ਹੈ, ਉਹੀ ਅਲਾਉਡ ਨੇ। ਉਸ ਤੋਂ ਇਲਾਵਾ ਬਿਲਡਿੰਗ ਦੇ ਅੰਦਰ ਐਮਸੀ ਦੇ EMPLOYEES ਜਿਹੜੇ ਰੋਜ਼ਾਨਾ ਦੇ ਤੌ- ਤਰ੍ਹਾਂ ਆਪਣੇ ਆਫਿਸ ਆਏ ਨੇ, ਉਹਨਾਂ ਨੂੰ ਹੀ ਅਲਾਉ ਕੀਤਾ ਜਾ ਰਿਹਾ ਹੈ। ਹੋਰ ਕਿਸੇ ਨਾਲ ਪਾਸ ਧਾਰਕ ਕਾਉਂਸਲਰਸ ਨਾਲ ਅਲਾਉਡ ਨਹੀਂ ਹੈ ਤੇ ਉਹਨਾਂ ਨੂੰ ਕੋਈ ਐਂਟਰੀ ਨਹੀਂ ਹੈ।
ਵੋਟ ਸ਼ੁਰੂ ਹੋ ਚੁੱਕੀ ਜੀ?
ਹੁਣੇ ਅਸੀਂ ਅੰਦਰੋਂ ਲਾਈਵ ਫੀਡਬੈਕ ਲੈ ਰਹੇ ਹਾਂ ਤੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ।